ਅੱਜ ਜੋ ਮੈਨੂੰ ਮਹਿਸੂਸ ਹੋਇਆ, ਮੈਂ ਆਪ ਜੀ ਦੇ ਨਾਲ ਸ਼ੇਅਰ ਕਰਨਾ ਚਾਹੁੰਦਾ, ਕਿਉਂਕਿ ਪਟਿਆਲਾ ਸ਼ਹਿਰ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪਾਵਨ ਚਰਨ ਛੋਹ ਸਥਾਨ ਹੈ ਦੁਖਨਿਵਾਰਨ ਸਾਹਿਬ। ਅਸੀਂ ਉੱਥੇ ਨਤਮਸਤਕ ਹੋਏ, ਦੇਖਿਆ ਮੈਂ ਬਹੁਤ ਹਿੰਦੂ ਵੀਰ ਵੀ ਜਿਹੜੇ ਸੀ ਉਹ ਨਤਮਸਤਕ ਹੋ ਰਹੇ ਸੀ। ਹਾਲਾਂਕਿ ਇਹ ਰੋਜ਼ਾਨਾ ਨਹੀਂ ਹੁੰਦਾ, ਤਕਰੀਬਨ ਸ਼ਾਇਦ ਉਹਨਾਂ ਦੀ ਭਾਵਨਾ ਜਾਂ ਉਹਨਾਂ ਦਾ ਪ੍ਰੇਮ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ। ਮੈਨੂੰ ਲੱਗਦਾ ਜੇ ਇੱਕ ਇਨਸਾਨੀਅਤ ਤੌਰ ਤੇ ਆਪਾਂ ਵੇਖੀਏ ਨਾ, ਜੇ ਮੈਂ ਗੁਰਦੁਆਰਾ ਸਾਹਿਬ ਜਾਂਦਾ ਤੇ ਇਹਦਾ ਮਤਲਬ ਇਹ ਨਹੀਂ ਕਿ ਮੈਂ ਸਿੱਖ ਹਾਂ। ਜੇ ਮੈਂ ਮੰਦਰ ਚਲ ਜਾਂ ਤੇ ਇਹਦਾ ਮਤਲਬ ਇਹ ਨਹੀਂ ਕਿ ਮੈਂ ਹਿੰਦੂ ਬਣ ਗਿਆ। ਜੇ ਮੈਂ ਮਸਜਿਦ ਵਿੱਚ ਚਲਾ ਗਿਆ, ਇਹਦਾ ਮਤਲਬ ਇਹ ਨਹੀਂ ਕਿ ਮੈਂ ਮੁਸਲਮਾਨ ਬਣ ਗਿਆ। ਕਿਸੇ ਵੀ ਧਾਰਮਿਕ ਸਥਾਨ ਤੇ ਜਾ ਕੇ ਉਹਦਾ ਮਜ਼ਹਬ ਚੇਂਜ ਨਹੀਂ ਹੁੰਦਾ, ਪਰ ਮੈਨੂੰ ਇਦਾਂ ਲੱਗਦਾ ਕਿ ਉਹ ਕੁਝ ਨਾ ਕੁਝ ਸਿੱਖ ਜ਼ਰੂਰ ਸਕਦਾ ਹਰ ਇੱਕ ਮਜ਼ਹਬ ਤੋਂ, ਹਰ ਇੱਕ ਧਰਮ ਤੋਂ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਪਣੇ ਸੀਸ ਦਾ ਬਲੀਦਾਨ ਦਿੱਤਾ ਹਿੰਦੂਆਂ ਦੀ ਖਾਤਰ। ਹਿੰਦੂਆਂ ਦਾ ਧਰਮ ਖਤਰੇ ਵਿੱਚ ਸੀਗਾ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਪਣੇ ਸ਼ੀਸ਼ ਦਾ ਬਲੀਦਾਨ ਦਿੱਤਾ। ਮੈਨੂੰ ਲੱਗਦਾ ਜੇ ਮੁਸਲਮਾਨਾਂ ਦਾ ਧਰਮ ਉਸ ਵੇਲੇ ਖਤਰੇ ਦੇ ਵਿੱਚ ਹੁੰਦਾ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਰਚਕ ਮਾਤਰ ਵੀ ਇੱਕ ਸੈਕਿੰਡ ਨਾ ਲਾਉਂਦੇ, ਉਹਨਾਂ ਵਾਸਤੇ ਵੀ ਗੁਰੂ ਸਾਹਿਬ ਜੀ ਹਾ ਦਾ ਨਾਰਾ ਜ਼ਰੂਰ ਮਾਰਦੇ। ਤੇ ਗੁਰੂ ਸਾਹਿਬ ਜੀ ਦੇ ਇਸ ਬਲੀਦਾਨ ਤੋਂ ਸਾਨੂੰ ਸਿੱਖਣ ਨੂੰ ਕੀ ਮਿਲਦਾ? ਸਾਨੂੰ ਇਹੀ ਸਿੱਖਣ ਨੂੰ ਮਿਲਦਾ ਕਿ ਜਿਵੇਂ ਸਾਡੇ ਸਤਿਗੁਰਾਂ ਨੇ, ਜਿਵੇਂ ਸਾਡੇ ਗੁਰੂਆਂ ਨੇ ਸਾਡੇ ਜੀਵਨ ਵਿੱਚ ਸਾਡੀ ਅਗਵਾਈ ਕੀਤੀ ਹੈ, ਸਾਨੂੰ ਇਹ ਸਿਖਾਇਆ ਕਿ ਹਰ ਇੱਕ ਧਰਮ, ਹਰ ਇੱਕ ਮਜ਼ਹਬ ਦਾ ਸਤਿਕਾਰ ਕਰੋ। ਤੁਸੀਂ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋ, ਤੁਸੀਂ ਕਿਸੇ ਵੀ ਮਜ਼ਹਬ ਦੇ ਹੋ, ਤੁਸੀਂ ਕਿਸੇ ਜਾਤ ਫਿਰਕੇ ਦੇ ਹੋ, ਇੱਕ ਦੂਜੇ ਨਾਲ ਪ੍ਰੇਮ ਨਾਲ ਰਹੋ, ਮਨੁੱਖਤਾ ਨੂੰ ਸਮਝੋ। ਅਸਲ ਦੇ ਵਿੱਚ ਗੁਰੂ ਸਾਹਿਬ ਜੀ ਦੇ ਇਹ ਬਲੀਦਾਨ ਤੋਂ ਇਸ ਭਾਵ ਨੂੰ ਸਮਝਣਾ ਚਾਹੀਦਾ ਕਿ ਗੁਰੂ ਸਾਹਿਬ ਜੀ ਨੇ ਇਹ ਜਿਹੜਾ ਬਲੀਦਾਨ ਦਿੱਤਾ ਹੈ, ਤੁਸੀਂ ਹਿੰਦ ਦੀ ਚਾਦਰ ਕਹਿ ਲਓ, ਤੁਸੀਂ ਧਰਮ ਦੀ ਚਾਦਰ ਕਹਿ ਲਓ, ਤੁਸੀਂ ਸੰਸਾਰ ਦੀ ਮਨੁੱਖਤਾ ਦੀ ਚਾਦਰ ਕਹਿ ਲਓ, ਗੁਰੂ ਸਾਹਿਬ ਜੀ ਹਰ ਨਾਮ ਦੇ ਉੱਤੇ ਉਹਨਾਂ ਦਾ ਬਲੀਦਾਨ ਜਿਹੜਾ ਢੁਕਵਾਂ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਹ ਸ਼ਹਾਦਤ ਨੂੰ ਅਸੀਂ ਆਪਣੇ ਰੋਮ ਰੋਮ ਤੋਂ ਪ੍ਰਣਾਮ ਕਰਨੇ ਹਾਂ ਤੇ ਇਹ ਅਰਦਾਸ ਕਰਦੇ ਹਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਅੱਗੇ ਕਿ ਸਾਨੂੰ ਗੁਰੂ ਸਾਹਿਬ ਜੀ ਇਹ ਬਲ ਬਖਸ਼ਣ ਕਿ ਅਸੀਂ ਵੀ ਉਹ ਮਨੁੱਖਤਾ ਨੂੰ ਸਮਝ ਸਕੀਏ, ਜਿਹੜੀ ਮਨੁੱਖਤਾ ਨੂੰ ਗੁਰੂ ਸਾਹਿਬ ਜੀ ਨੇ ਸਾਡੇ ਜੀਵਨ ਵਿੱਚ ਗੁਰਬਾਣੀ ਰਾਹੀਂ ਵੀ ਸਮਝਾਇਆ ਹੈ। ਗੁਰੂ ਸਾਹਿਬ ਜੀ ਕਹਿੰਦੇ ਸਭ ਤੋਂ ਉੱਚਾ ਧਰਮ, ਸਭ ਤੋਂ ਵੱਡਾ ਧਰਮ ਜਿਹੜਾ ਹੈ ਮਨੁੱਖਤਾ ਦਾ ਹੈ। ਜੇ ਇਨਸਾਨ ਇਨਸਾਨੀਅਤ ਨੂੰ ਸਮਝਣ ਲੱਗ ਜਾਏ ਨਾ, ਤੇ ਸਭ ਕੁਝ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸਫਲ ਹੋ ਜਾਏ, ਉਹਦਾ ਜੀਵਨ ਸਫਲ ਹੋ ਜਾਏ, ਜੇ ਮਨੁੱਖ ਮਨੁੱਖ ਨੂੰ ਸਮਝਣ ਲੱਗ ਜਾਏ। ਆਏ ਦਿਨ ਕੋਈ ਨਾ ਕੋਈ ਧਰਮ ਨੂੰ ਲੈ ਕੇ ਜਾਂ ਜਾਤ ਨੂੰ ਲੈ ਕੇ ਫਿਰਕਾ ਪ੍ਰਸਤ ਜਿਹੜੇ ਲੋਕ ਨੇ ਜਾਂ ਉਹ ਇੱਕ ਦੂਜੇ ਨੂੰ ਲੜਾਈ ਜਾ ਰਹੇ ਨੇ ਧਰਮਾਂ ਦੇ ਨਾਮ ਦੇ ਉੱਤੇ। ਕੋਈ ਬੰਬ ਬਲਾਸਟ ਹੋ ਰਹੇ ਨੇ, ਕੋਈ ਕਿਤੇ ਕਿਸੇ ਧਰਮ ਨੂੰ ਲੈ ਕੇ ਨਿੰਦ ਰਿਹਾ, ਕੋਈ ਕਿਸੇ ਧਰਮ ਨੂੰ ਉੱਚਾ ਕਹਿ ਰਿਹਾ, ਕੋਈ ਕਿਸੇ ਧਰਮ ਨੂੰ ਨੀਵਾਂ ਕਹਿ ਰਿਹਾ। ਇਹ ਜਿਹੜਾ ਭੇਦ ਹੈ ਨਾ, ਇਹ ਗੁਰੂ ਸਾਹਿਬ ਜੀ ਨੇ ਸਾਡੇ ਜੀਵਨ ਵਿੱਚੋਂ ਦੂਰ ਕਰਨ ਵਾਸਤੇ ਬਲੀਦਾਨ ਦਿੱਤਾ ਹੈ। ਸਮਝ ਜਾਓ, ਆਪਣੇ ਅੰਦਰੋਂ ਇਹ ਜਿਹੜੀ ਈਰਖਾ ਦੀ ਅੱਗ ਹੈ ਉਹ ਖਤਮ ਕਰ ਦਿਓ। ਮਨੁੱਖ।